ਠੀਕ ਹੈ ਸੀਟ?
ਸਾਰਾ ਕੁਝ ਠੀਕ ਹੈ।
ਕਲੱਚ ਦਬਾ ਕੇ ਦੇਖੋ ਪਹਿਲਾਂ, ਦਬਾ ਹੁੰਦਾ ਕਲੱਚ?
ਹਾਂਜੀ ਹਾਂਜੀ, ਕਲੱਚ ਤੇ ਠੀਕ ਹੈ।
ਠੀਕ ਹੈ। ਹੁਣ ਦੇਖ ਲਓ ਇੱਥੇ ਹੈ ਨਾ, ਜਦੋਂ ਗੱਡੀ ਤੁਸੀਂ ਚਲਾਉਣੀ ਹੈ, ਰਸ਼ ਹੋਣਾ ਇੱਥੇ, ਠੀਕ ਹੈ। ਬਾਕੀ ਹੁਣ ਕਈਆਂ ਨੇ ਤੁਹਾਨੂੰ ਪਿੱਛੇ ਓਵਰਟੇਕ ਵੀ ਕਰਨਾ ਆ, ਮੋਟਰਸਾਈਕਲ ਜਿੱਦਾਂ ਹੋ ਗਏ ਆ, ਉਹਨਾਂ ਨੇ ਤੁਹਾਨੂੰ ਓਵਰਟੇਕ ਕਰਨਾ। ਤੇ ਬਾਕੀ ਜਦੋਂ ਵੀ ਤੁਸੀਂ ਹੈ ਨਾ ਕਿਸੇ ਨੂੰ ਓਵਰਟੇਕ ਕਰਨ ਲੱਗੇ, ਜਿੱਦਾਂ ਕੋਈ ਮੂਹਰੇ ਚੀਜ਼, ਜਿੱਦਾਂ ਹੁਣ ਐਕਟਿਵਾ ਖੜੀ ਆ, ਕੋਈ ਮੋਟਰਸਾਈਕਲ ਆ, ਗੱਡੀ ਮੂਵ ਕਰਨ ਲੱਗੇ ਆ, ਪਹਿਲਾਂ ਸ਼ੀਸ਼ਾ ਦੇਖਣਾ ਆ, ਠੀਕ ਹੈ, ਫਿਰ ਗੱਡੀ ਮੂਵ ਕਰਿਓ। ਜੇ ਰਾਈਟ ਚੱਲਿਆ ਰਾਈਟ ਸ਼ੀਸ਼ਾ, ਜੇ ਲੈਫਟ ਚੱਲਿਆ ਲੈਫਟ ਸ਼ੀਸ਼ਾ। ਤੇ ਹੁਣ ਰਸਤਾ ਹੈਗਾ ਦੇਖ ਲਓ ਇੱਥੇ ਛੋਟਾ, ਜਿੱਦਾਂ ਹੁਣ ਮੂਹਰੇ ਕੋਈ ਗੱਡੀ ਆਉਂਦੀ ਹੋਈ, ਜੇ ਲੱਗਦਾ ਆ ਗੱਡੀ ਨਹੀਂ ਨਿਕਲਣੀ ਆ, ਆਪਣੇ ਕੋਲ ਰਸਤਾ ਦੇਣ ਨੂੰ ਨਹੀਂ ਜਗ੍ਹਾ ਹੈਗੀ ਆ, ਫਿਰ ਉੱਥੇ ਤੁਸੀਂ ਡਿੱਪਰ ਵੀ ਯੂਜ਼ ਕਰ ਸਕਦੇ ਹੋ।
ਹੂੰ।
ਅਗਲੇ ਤੋਂ ਰਸਤਾ ਲੈਣ ਲਈ ਡਿੱਪਰ ਯੂਜ਼ ਕਰ ਸਕਦੇ ਹੋ।
ਓਕੇ।
ਡਿੱਪਰ ਦਾ ਪਤਾ ਹੁਣ ਤੁਹਾਨੂੰ?
ਡਿੱਪਰ ਦਾ ਨਹੀਂ ਪਤਾ ਮੈਨੂੰ।
ਮੈਂ ਦੱਸਿਆ ਨਹੀਂ ਸੀ ਡਿੱਪਰ ਦਾ? ਇੱਥੋਂ ਆ।
ਨਹੀਂ, ਉਹਦਾ ਨਹੀਂ ਦੱਸਿਆ ਦੱਸਿਆ ਵੀ ਹੋਣਾ ਮਾਈਂਡ 'ਚ।
ਹੂੰ ਇੱਥੋਂ
ਇਹਨੂੰ ਇਦਾਂ ਕਿੰਨੀ ਵਾਰੀ ਕਲਿੱਕ ਕਰਨਾ?
ਤੁਸੀਂ ਇਹਨੂੰ ਦੋ ਤਿੰਨ ਵਾਰੀ ਉੱਦਾਂ ਕਲਿੱਕ ਕਰ ਸਕਦੇ ਆ। ਜਿਹੜੇ ਉਹ ਆਹ ਜਿਹੜੀਆਂ ਹਾਂ ਲਾਈਟਾਂ ਨਹੀਂ ਬਲਿੰਕ ਕਰਦੀਆਂ ਹੁੰਦੀਆਂ, ਹਾਂ ਜਿਹੜੀਆਂ ਹੈੱਡ ਲਾਈਟਾਂ ਬਲਿੰਕ ਕਰਦੀਆਂ ਹੁੰਦੀਆਂ ਆ, ਪਾਸਿੰਗ ਲਾਈਟਾਂ ਜਿੱਦਾਂ ਸਾਈਡ ਲੈਣ ਨੂੰ।
ਅੱਛਾ ਅੱਛਾ ਅੱਛਾ, ਇਦਾਂ ਨੂੰ ਇਦਾਂ ਇਦਾਂ ਲਾਈਟ ਦੇਣੀ ਜਿਹੜੀ ਆਪਾਂ ਇਦਾਂ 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 ਕਰ ਦੇਣਾ ਉਹਨੂੰ ਆਪਾਂ, ਹਨਾ? ਹੈਡਲਾਈਟ ਬਲਿੰਕ ਕਰਦੀ ਆ।
ਜੇ ਹੁਣ ਮੰਨ ਲਓ ਤੁਹਾਨੂੰ ਲੱਗਦਾ ਆ ਹਾਂ ਦੋ ਗੱਡੀ, ਜਿੱਦਾਂ ਹੁਣ ਮੂਹਰੇ ਗੱਡੀ ਆਉਂਦੀ ਆ, ਆਪਣੀ ਗੱਡੀ ਜਿੱਦਾਂ ਜਾਂਦੀ ਪਈ ਆ, ਦੋ ਗੱਡੀਆਂ ਨਹੀਂ ਨਿਕਲਦੀਆਂ ਆ, ਜੇ ਆਪਣੇ ਕੋਲ ਰਸਤਾ ਹੈਗਾ ਆ, ਸਾਈਡ ਤੇ ਗੱਡੀ ਖੜੀ ਕਰ ਲੈਣੀ, ਅਗਲੇ ਬੰਦੇ ਨੂੰ ਰਾਹ ਦੇ ਦੇਣਾ।
ਠੀਕ ਠੀਕ। ਓਕੇ।
ਇਹ ਵੀ ਤੁਸੀਂ ਅੰਦਾਜ਼ਾ ਲਾਉਣਾ ਹੈ ਮੂਹਰੇ ਉੱਥੇ, ਇਹ ਨਾ ਹੋਵੇ ਕਿ ਆਪਾਂ ਵੀ ਗੱਡੀ ਲੈ ਜਾਈਏ, ਮੂਹਰੇ ਵੀ ਆ ਜਾਵੇ, ਮੁੜ ਕੇ ਦੋ ਗੱਡੀਆਂ ਨਿਕਲਣ, ਮੁੜ ਕੇ ਫਿਰ ਬਾਅਦ ਵਿੱਚ ਬੈਕ ਗੱਡੀ ਕਰਨੀ ਪੈਣੀ ਹੈ।
ਹਾਂਜੀ ਹਾਂਜੀ ਹਾਂਜੀ। ਇਹ ਨਹੀਂ ਆਪਾਂ ਵੀ ਉਹ ਤੇ ਉਹ ਵੀ
ਠੀਕ ਹੈ, ਦੂਰ ਤੱਕ ਨਿਗਾਹ ਰੱਖਣੀ ਆ ਤੁਸੀਂ, ਹਾਂ ਦੂਰੋਂ ਅੰਦਾਜ਼ਾ ਲਾਉਣਾ ਤੁਸੀਂ ਗੱਡੀ ਦਾ।
ਤੇ ਆਪਾਂ ਸਾਈਡ ਤੇ ਥੋੜਾ ਲਾ ਕੇ। ਠੀਕ
ਤੇ ਇੱਕ ਫਿਰ ਤੁਸੀਂ ਜਦੋਂ ਹਨਾ ਜਿੱਦਾਂ ਰਸ਼ ਹੋਵੇ, ਮੰਨ ਲਓ ਹੁਣ ਇੱਧਰਲੇ ਪਾਸੇ ਐਕਟਿਵਾ ਆ ਜਾਂ ਗੱਭੇ ਤੁਸੀਂ ਗੱਡੀ ਕੱਢਣ ਲੱਗੇ ਆ, ਇੱਧਰਲੇ ਪਾਸੇ ਮੋਟਰਸਾਈਕਲ ਲੱਗਾ ਹੈ ਨਾ, ਵਿੱਚੋਂ ਗੱਡੀ ਕੱਢਣੀ ਆ, ਗੱਭੇ ਥਾਣੀ ਗੱਡੀ ਕੱਢਣ ਲੱਗੇ, ਹੌਲੀ ਗੱਡੀ ਕੱਢਣੀ ਆ, ਇਹ ਨਾ ਹੋਵੇ ਕਿ ਆਪਾਂ ਤੇਜ਼ ਗੱਡੀ ਕੱਢੀਏ। ਪਰ ਜਦੋਂ ਗੱਡੀ ਆਪਾਂ ਕੱਢਣੀ ਆ, ਮੂਹਰਲਾ ਹਿੱਸਾ ਜਦੋਂ ਨਿਕਲ ਜਾਣਾ ਆ, ਮੰਨ ਲਓ ਆਪਾਂ ਮੂਵ ਕਰਨ ਲੱਗੇ ਆ ਨਾ ਸਟੀਅਰਿੰਗ, ਤੇ ਸ਼ੀਸ਼ਾ ਵੀ ਦੇਖਣਾ ਆ। ਜੇ ਤੁਸੀਂ ਲੈਫਟ ਨੂੰ ਮਾੜੀ ਮੂਵ ਕਰਨ ਲੱਗੇ ਆ, ਲੈਫਟ ਸ਼ੀਸ਼ਾ ਦੇਖ ਕੇ ਤੇ ਉੱਧਰਲਾ ਸ਼ੀਸ਼ਾ ਵੀ ਦੇਖਣਾ ਕਿ ਗੱਡੀ ਤਾਂ ਨਹੀਂ ਲੱਗਣ ਲੱਗੀ ਪਿੱਛੇ, ਪੂਛ ਤਾਂ ਨਹੀਂ ਲੱਗਣ ਲੱਗੀ ਆ, ਤੇ ਇੱਧਰੋਂ ਸਾਈਡ ਦਾ ਖਿਆਲ ਰੱਖਣਾ ਆ। ਠੀਕ ਆ, ਇਹ ਸ਼ੀਸ਼ੇ ਦੇਖਣੇ ਬਹੁਤ ਜ਼ਰੂਰੀ ਆ ਟ੍ਰੈਫਿਕ ਵਿੱਚ, ਇਹ ਸ਼ੀਸ਼ੇ ਵਿੱਚ ਦੇਖ ਕੇ ਹੀ ਗੱਡੀ ਚੱਲਦੀ ਹੈ ਜ਼ਿਆਦਾ। ਸਹੀ ਹੈ। ਬਾਕੀ ਕਿਸੇ ਨੂੰ ਓਵਰਟੇਕ ਕਰਨ ਲੱਗੇ ਹਾਰਨ ਮਾਰ ਕੇ ਓਵਰਟੇਕ ਕਰਿਓ। ਚੱਲੀਏ ਫਿਰ। ਬਾਕੀ ਇੱਥੇ ਗਲੀਆਂ ਆ, ਜਿੱਦਾਂ ਕਾਫੀ ਗਲੀਆਂ ਬਣੀਆਂ ਆ, ਉੱਥੇ ਹਾਰਨ ਜ਼ਰੂਰ ਮਾਰੀ ਜਾਣਾ। ਬਾਕੀ ਹੁਣ ਜਿਹੜੇ ਪੈਰ ਆ, ਮੰਨ ਲਓ ਤੁਸੀਂ ਗੱਡੀ ਚਲਾਉਂਦੇ ਆ, ਮੂਹਰੇ ਕੋਈ ਆ ਗਿਆ ਤੇ ਪੈਰ ਛੇਤੀ ਚੱਲਣੇ ਚਾਹੀਦੇ ਆ। ਜੇ ਕੋਈ ਮੂਹਰੇ ਆ ਗਿਆ, ਕਲੱਚ ਬ੍ਰੇਕ, ਬਸ ਗੱਡੀ ਉੱਥੇ ਰੁਕਣੀ ਚਾਹੀਦੀ ਹੈ।
ਠੀਕ ਠੀਕ।
ਇਹ ਨਾ ਹੋਵੇ ਕਿ ਚਲੋ ਹੁਣ ਇੱਥੇ ਰੋਂਗ ਕੋਈ ਕਿੰਨੇ ਜਾਣੇ ਆਉਂਦੇ ਆ ਰੋਂਗ, ਜੇ ਅਗਲਾ ਰੋਂਗ ਆਉਂਦਾ ਆ ਫਿਰ ਤੁਸੀਂ ਸੇਫਟੀ ਰੱਖਣੀ ਆ ਆਪਣੇ ਵੀ ਅਗਲੇ ਦੀ ਵੀ, ਉੱਥੇ ਗੱਡੀ ਰੋਕ ਲੈਣੀ ਆ ਆਪਾਂ।
ਹੂੰ। ਕਲਚ ਫੁੱਲ ਦਬਾ ਕੇ ਬ੍ਰੇਕ ਬ੍ਰੇਕ ਹੌਲੀ ਹੌਲੀ ਦੱਬਣੀ ਹੈ, ਕਿੱਦਾਂ ਇਹ ਕਿੱਦਾਂ ਫਿਰ ਤੇਜ਼ ਦਬਣੀ, ਨਹੀਂ ਤਾਂ ਫਿਰ ਆਪਾਂ ਰੇਸ ਤੋਂ ਪੈਰ ਜਾ ਕੇ ਆਪਾਂ ਹੌਲੀ ਹੌਲੀ ਵੀ ਕਰ ਸਕਦੇ ਹਾਂ।
ਹਾਂ, ਜੇ ਹੁਣ ਕੋਈ ਅਚਾਨਕ ਮੂਹਰੇ ਆ ਗਿਆ ਫਿਰ ਤਾਂ ਛੇਤੀ ਬ੍ਰੇਕ ਹੈ ਨਾ। ਜੇ ਹਾਂ ਜੇ ਦੂਰੋਂ ਜਿੱਦਾਂ ਕੋਈ ਆਉਂਦਾ ਆ, ਹਾਂ ਹੌਲੀ ਹੌਲੀ ਵੀ। ਜੇ ਹੁਣ ਮੰਨ ਲਓ ਅਚਾਨਕ ਆ ਗਿਆ ਫਿਰ ਛੇਤੀ, ਜੇ ਅਗਲਾ ਦੂਰ ਆ, ਚਲੋ ਰਸਤਾ ਘੱਟ ਆ, ਥੋੜ੍ਹੀ ਗੱਡੀ 'ਚ ਸਲੋ ਕਰਨੀ ਹੈ, ਹਲਕੀ ਜਿਹੀ ਬ੍ਰੇਕ ਲਾ ਸਕਦੇ ਤੁਸੀਂ ਆਪਣੀ। ਠੀਕ ਹੈ।
ਠੀਕ।
ਤੇ ਸਟੀਅਰਿੰਗ ਵੀ ਛੇਤੀ ਛੇਤੀ ਫਿਰ ਘੁਮਾਉਣਾ ਪੈਣਾ ਆ, ਜਿੱਦਾਂ ਹੁਣ ਮੂਹਰੇ ਕੋਈ ਚੀਜ਼ ਆ, ਮੁੜ ਕੇ ਫਿਰ ਉੱਧਰ ਨੂੰ ਕੱਟਣਾ ਪੈਣਾ ਸਟੀਅਰਿੰਗ, ਫਿਰ ਸਿੱਧੀ ਕਰਨੀ ਪੈਣੀ ਹੈ, ਫਿਰ ਸ਼ੀਸ਼ਾ ਦੇਖ ਕੇ ਫਿਰ ਆਪਣੀ ਸਾਈਡ 'ਤੇ ਲੈ ਕੇ ਆਉਣੀ ਪੈਣੀ ਹੈ, ਫਿਰ ਸਿੱਧੀ ਕਰਨੀ ਪੈਣੀ ਹੈ।
ਹੂੰ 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 ਹੂੰ।
ਸਟੀਅਰਿੰਗ ਵੀ ਛੇਤੀ ਛੇਤੀ ਘੁਮਾਉਣਾ ਪੈਣਾ ਹੈ, ਸਾਰਾ ਕੁਛ ਤੇਜ਼ੀ ਦੇ ਨਾਲ ਆ। ਤੇ ਜਿਹੜੀ ਨਿਗਾਹ ਆ ਉਹ ਵੀ ਆਪਾਂ ਛੇਤੀ ਛੇਤੀ ਦੇਖਣਾ।
ਠੀਕ ਨਹੀਂ? ਐਕਟਿਵ ਰਹਿਣਾ ਆ ਇੱਥੇ ਜ਼ਿਆਦਾ ਹੀ ਆਪਾਂ। ਚੱਲੀਏ ਫੇਰ? ਚਲੋ ਹੈਂਡ ਬ੍ਰੇਕ ਡਾਊਨ ਕਰੋ।
ਓਕੇ।
ਤੇ ਜਦੋਂ ਹੁਣ ਗੱਡੀ ਤੋਰਨੀ ਹੈ ਨਾ ਤੁਸੀਂ, ਹੁਣ ਮੂਹਰੇ ਖੰਭਾ ਆ ਤੇ ਉੱਧਰ ਦੇਖ ਕੇ, ਸ਼ੀਸ਼ਾ ਦੇਖ ਕੇ ਗੱਡੀ ਉੱਧਰ ਨੂੰ ਮੂਵ ਕਰਿਓ।
ਹੂੰ। ਥੋੜੀ ਇੱਧਰ ਨੂੰ ਕਰੂੰਗੀ ਮੈਂ ਗੇਅਰ ਕਰਾਂ।
ਹਾਂ ਚਲੋ ਤੋਰੋ ਗੱਡੀ।
ਆ ਗੱਡੀ ਦਾ ਕਿੱਦਾਂ ਲੰਘ ਲੈਣ ਦਵਾਂ।
ਚਲੋ ਤੁਸੀਂ ਤੋਰੋ ਗੱਡੀ, ਹਜੇ ਬਹੁਤ ਜਗ੍ਹਾ ਆਪਣੇ ਕੋਲ। ਠੀਕ ਹੈ। ਪਾਰਕਿੰਗ ਲਾਈਟਾਂ ਜਗਦੀਆਂ, ਉਹ ਵੀ ਬੰਦ ਕਰੋ ਆਪਣੀਆਂ। ਠੀਕ ਹੈ, ਚਲੋ ਠੀਕ ਹੈ, ਓਕੇ ਆ। ਇੰਨਾ ਕੁ ਫਾਸਲਾ ਬਹੁਤ ਆ। ਜਿੱਦਾਂ ਹੁਣ ਮੂਹਰੇ ਇਹ ਰੇੜਾ ਲੈ ਕੇ ਜਾਂਦਾ ਆ, ਫਿਰ ਉੱਥੇ ਜੇ ਕੋਲ ਜਾਂਦੀ ਗੱਡੀ ਆਪਣੀ, ਫਾਸਲਾ ਬਣਾ ਕੇ ਰੱਖਣਾ, ਕਲੱਚ ਦਬਾ ਕੇ ਥੋੜ੍ਹੀ ਜਿਹੀ ਬ੍ਰੇਕ ਲਾ ਸਕਦੇ ਆ। ਇੱਧਰ ਦੇਖੋ ਰੋਡ ਖਾਲੀ ਆ, ਚਲੋ ਉੱਧਰ ਨੂੰ ਹੋ ਗਿਆ ਆ। ਆ ਠੀਕ ਹੈ, ਇੱਥੇ ਰੱਖੋ ਤੁਸੀਂ ਆਪਣੀ ਗੱਡੀ ਸਿੱਧੀ ਰੱਖੋ। ਤੇ ਜੇ ਤੁਸੀਂ ਦੂਸਰਾ ਗੇਅਰ ਪਾਉਣਾ, ਦੂਸਰਾ ਗੇਅਰ ਪਾ ਸਕਦੇ ਆ, ਸਪੀਡ ਵਧਾ ਕੇ ਦੂਜਾ ਗੇਅਰ ਪਾ ਲਓ, ਕਿਉਂਕਿ ਪਹਿਲਾ ਗੇਅਰ ਤਾਂ ਆਪਾਂ ਚਲਾਉਣ ਲਈ ਰੱਖਣਾ। ਪਾ ਲਓ ਦੂਸਰਾ ਗੇਅਰ, ਦੂਜਾ ਗੇਅਰ ਛੱਡ ਦਿਓ, ਕਲੱਚ ਸਾਰਾ ਕਲੱਚ ਛੱਡ ਦਿਓ। ਠੀਕ ਹੈ। ਆਹ ਜਿਹੜੇ ਟੋਏ ਆ ਇਹਨੂੰ ਤੁਸੀਂ ਸੈਂਟਰ ਵਿੱਚੋਂ ਕੱਢ ਸਕਦੇ, ਇਹ ਛੋਟੇ ਟੋਏ ਆ, ਗੱਭੇ ਥਾਣੀ ਕੱਢ ਦਿਓ ਇਹਨਾਂ ਨੂੰ। ਬਸ ਸਹੀ ਹੈ, ਠੀਕ ਹੈ। ਹੁਣ ਆਪਣੀ ਸਾਈਡ ਤੇ ਗੱਡੀ ਰੱਖੋ ਇੱਧਰ ਨੂੰ ਮੇਰੇ ਵੱਲੋਂ। ਠੀਕ ਹੈ, ਬਸ ਇੱਥੇ ਰੱਖਣੀ ਹੈ ਗੱਡੀ, ਉਹਨੇ ਆਪੇ ਨਿਕਲ ਜਾਣਾ। ਬਸ ਆਪਣੀ ਜਗ੍ਹਾ ਨਹੀਂ ਛੱਡਣੀ, ਆਪਣੀ ਸਾਈਡ ਨਾ ਛੱਡਿਓ। ਆਹ ਇੱਦਾਂ ਹੁਣ ਆਹ ਮੋੜ ਆ ਨਾ ਲੈਫਟ, ਹਾਰਨ, ਹਾਂ ਇੱਦਾਂ ਠੀਕ ਆ। ਆਹ ਇੱਥੇ ਵੀ ਮੋੜ ਆ, ਇੱਥੇ ਵੀ ਹਾਰਨ ਮਾਰ ਲਿਓ। ਬਸ ਐਕਟਿਵ ਰਹਿਣਾ, ਜੇ ਕੋਈ ਮੂਹਰੇ ਆ ਗਿਆ ਨਾ, ਜੇ ਗੱਡੀ ਹੌਲੀ ਕਰਨ ਦੀ ਲੋੜ ਹੈ ਥੋੜ੍ਹੀ ਜਿਹੀ ਬ੍ਰੇਕ ਲਾ ਲਿਓ, ਰੋਕਣ ਦੀ ਲੋੜ ਹੋਈ ਰੋਕ ਲਿਓ। ਕਲੱਚ ਫੁੱਲ ਦੱਬੋ ਪਹਿਲਾਂ, ਸਟਾਪ ਕਰੋ ਗੱਡੀ ਇੱਥੇ। ਸਟਾਪ ਕਿਉਂ ਕੀਤੀ ਪਤਾ? ਮੂਹਰੇ ਐਕਟਿਵਾ ਆ, ਮੂਹਰੇ ਗੱਡੀਆਂ ਆਉਂਦੀਆਂ ਆ।
ਹਾਂਜੀ। ਮੂਹਰੇ ਐਕਟਿਵਾ ਸੀਗੀ, ਮੈਂ ਫੜਨ ਵੀ ਲੱਗੀ ਸੀ ਤਾਂ ਹੀ ਮੈਂ ਕਿਹਾ ਆਪਾਂ ਕੱਢਣੀ ਨਹੀਂ ਹੈਗੀ।
ਹਾਂ ਹਾਂ, ਹੁਣ ਗੱਡੀ ਆਪਣੀ ਰੁਕ ਗਈ ਆ ਤੇ ਹੁਣ ਦੂਸਰਾ ਗੀਅਰ ਸੀਗਾ, ਹੁਣ ਪਹਿਲਾ ਗੀਅਰ ਪਾਓ ਤੁਸੀਂ। ਹੂੰ ਚਲੋ ਹੁਣ ਇਹਨੂੰ ਵੀ ਨਿਕਲ ਲੈਣ ਦਿਓ।
ਇਹਨੂੰ ਲੰਘ ਲੈਣ ਦਈਏ।
ਸ਼ੀਸ਼ਾ ਦੇਖ ਕੇ ਗੱਡੀ ਇੱਧਰ ਨੂੰ ਕਰਿਓ।
ਠੀਕ ਠੀਕ ਠੀਕ।
ਚਲੋ ਚਲਾਓ ਗੱਡੀ, ਕਲੱਚ ਛੱਡੋ, ਮੋਟਰਸਾਈਕਲ ਦੇ ਪਿੱਛੇ ਕੋਈ ਨਹੀਂ ਨਿਕਲ ਜਾਣੇ ਆ। ਥੋੜ੍ਹੀ ਜਿਹੀ ਮੂਵ ਹੋਰ ਕਰੋ ਇੱਧਰ ਨੂੰ, ਬਸ ਠੀਕ ਹੈ। ਚਲੋ ਆਪਣੀ ਸਾਈਡ ਤੇ ਇੱਧਰ ਨੂੰ ਮੇਰੇ ਨੂੰ ਕਰੋ। ਹਾਂ ਠੀਕ ਹੈ। ਫਿਰ ਗੱਡੀ ਹੁਣ ਤੁਸੀਂ ਸਪੀਡ ਵਧਾ ਕੇ ਦੂਸਰਾ ਗੀਅਰ ਵੀ ਪਾਉਣਾ ਆ।
ਹਾਂਜੀ ਹਾਂਜੀ, ਆਉਂਦੀ ਥੋੜਾ ਜਿਹਾ ਪਤਾ ਚੱਲ ਪਾ।
ਹਾਂ ਰੇਸ ਵਧਾਓ, ਕਲੱਚ ਫੁੱਲ।
ਕਲੱਚ ਫੁੱਲ ਦੱਬਿਆ।
ਉਹ ਕਲੱਚ ਦੱਬਿਆ ਹੀ ਨਹੀਂ ਸੀਗਾ, ਸੌਰੀ ਸੌਰੀ ਸੌਰੀ।
ਆਪਾਂ ਇਦਾਂ ਪਗਲ ਨਹੀਂ ਹੋਣਾ। ਰੇਸ ਛੱਡ ਦਿਓ, ਛੱਡ ਦਈਏ ਯਾਰ ਰੇਸ।
ਹੁਣ ਰੇਸ ਛੱਡ ਦਾਂ, ਰੇਸ ਛੱਡ ਦਾਂ,
ਕਲੱਚ ਦੱਬੋ ਫੁੱਲ, ਪਹਿਲਾ ਗੇਅਰ ਹੀ ਪਾਓ। ਹਾਂ, ਚਲੋ ਚਲਾਓ, ਛੱਡੋ ਕਲੱਚ।
ਹੁਣ ਦੁਬਾਰਾ ਪਾਉਂਗੀ।
ਤੁਸੀਂ ਪਤਾ ਕੀ ਕੀਤਾ ਆ? ਤੁਸੀਂ ਐਕਸਲੇਟਰ ਵੀ ਨਹੀਂ ਛੱਡਦੇ ਸੀਗੇ, ਰੇਸ ਵੀ ਦੱਬੀ ਸੀਗੀ, ਤੇ ਉਧਰੋਂ ਕਲੱਚ ਦਾ ਚੇਤਾ ਭੁੱਲ ਗਿਆ।
ਹੂੰ ਤੁਸੀਂ ਮੈਨੂੰ ਦੱਸ, ਤੁਸੀਂ ਮੈਨੂੰ ਹਨਾ, ਮੈਂ ਆਪਣੇ ਹਿਸਾਬ ਨਾਲ ਕਰਦੀ ਆ।
ਕੋਈ ਨਹੀਂ, ਆਰਾਮ ਨਾਲ, ਹਾਂ, ਆਰਾਮ ਨਾਲ ਚੱਲੋ।
ਕਈ ਵਾਰੀ ਪਤਾ ਕੀ ਹੁੰਦਾ, ਮੈਂ ਤੁਹਾਡੀ ਸੁਣਨ ਲੱਗ ਪੈਂਦੀ, ਸੁਣਦੀ ਆ ਨਾ, ਫਿਰ ਮੈਂ ਉਧਰ ਪਜ਼ਲ ਹੋ ਜਾਂਦੀ ਆ।
ਹੂੰ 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 ਕੋਈ ਨਹੀਂ, ਤੁਸੀਂ ਰਿਲੈਕਸ ਹੋ ਕੇ ਗੱਡੀ ਚਲਾਓ ਬਸ। ਜਿੱਦਾਂ ਹੁਣ ਉੱਥੇ ਦੇਖ ਲਓ,
ਥੋੜਾ ਜਿਹਾ ਹਜੇ ਮੇਰਾ ਰਸਤੇ ਰੁਸਤੇ ਵੱਲ ਵੀ ਧਿਆਨ ਆ ਨਾ, ਤਾਂ ਕਰਕੇ।
ਹੂੰ, ਉਹ ਮੋਹਰੇ ਉੱਥੇ ਵੀ ਰਸ਼ ਜਿਹਾ ਹੁੰਦਾ ਆ। ਉੱਥੋਂ ਜੇ ਹੌਲੀ ਲੈ ਕੇ ਜਾਣੀ ਹੈ, ਪਹਿਲੇ ਗੇਅਰ ਵਿੱਚ ਲੈ ਜਿਓ।
ਪਹਿਲੇ ਗੇਅਰ 'ਚ ਹੀ ਆ ਆਪਣੀ,
ਹਜੇ ਪਹਿਲਾ ਗੇਅਰ ਹੀ ਆ ਆਪਣਾ,
ਅੱਗੇ ਜਾ ਕੇ ਕਰਨਾ, ਉੱਥੇ ਅੱਗੇ ਰਸ਼ ਆ।
ਹਜੇ ਇੱਦਾਂ ਕਰੋ, ਹਲੇ ਪਹਿਲੇ ਗੇਅਰ 'ਚ ਲੈ ਜਾਓ ਇੱਥੋਂ, ਕਿਉਂਕਿ ਇੱਥੇ ਹੈ ਨਾ ਰਸ਼ ਵੀ ਹੁੰਦਾ ਆ।
ਹਾਂਜੀ, ਮੈਨੂੰ ਪਤਾ, ਭਾਜੀ ਦਾ ਘਰ ਇੱਥੇ ਹੀ ਆ।
ਅੱਛਾ ਅੱਛਾ, ਇੱਦਾਂ ਥੋੜ੍ਹੀ ਰੱਖੋ ਗੱਡੀ ਮੇਰੇ ਵੱਲੋਂ।
ਥੋੜੀ ਤੁਹਾਡੇ ਵੱਲ ਕਰਾਂ।
ਆ ਜਿਹੜਾ ਹੁਣ ਟੋਆ ਇਹਨੂੰ ਸੈਂਟਰ ਵਿੱਚੋਂ। ਹਾਂ ਠੀਕ ਹੈ, ਐਕਟਿਵਾ ਠੀਕ ਹੈ, ਓਕੇ ਆ, ਓਕੇ ਆ, ਠੀਕ ਹੈ, ਚਲੋ। ਬਸ ਇੱਦਾਂ ਹੀ ਆ, ਅੰਦਾਜ਼ਾ ਲਾਉਣਾ ਪੈਣਾ। ਸਟੀਅਰਿੰਗ ਮੂਵ ਕਰਤਾ ਵਾ, ਠੀਕ ਆ, ਸਿੱਧੀ ਕਰ ਲਈ, ਆਪਣੀ ਸਾਈਡ ਤੇ ਲੈ ਆਂਦੀ ਹੈ। ਹਾਂ ਠੀਕ ਆ, ਚਲੋ ਓਕੇ ਆ। ਟੋਆ ਦੇਖ ਕੇ ਸਹੀ ਆ। ਹੁਣ ਆਪਣੀ ਸਾਈਡ ਤੇ ਲਿਆਓ। ਹਾਂ ਸਹੀ ਆ। ਇੱਥੇ ਤਾਂ ਰਸ਼ ਆ, ਕੋਈ ਨਹੀਂ। ਇੱਥੋਂ ਨਾ ਅੱਗੇ ਗੱਡੀ ਕੱਢ ਕੇ ਆਪਾਂ ਦੂਸਰਾ ਗੇਅਰ ਪਾਉਂਦੇ ਆ। ਚਲੋ ਚਲੋ ਚਲੋ, ਇੱਥੇ ਰੱਖੋ। ਲੰਬਾ ਜਿਹਾ ਹਾਰਨ ਮਾਰੋ, ਥੋੜਾ ਜਿਹਾ ਕਲੱਚ ਪ੍ਰੈਸ ਕਰੋ, ਹਲਕਾ ਜਿਹਾ।
ਰੇਸ ਤੋਂ ਪੈਰ ਚੱਕਦਾ।
ਹਾਂ, ਰੇਸ ਛੱਡ ਦਿਓ, ਹਲਕਾ ਜਿਹਾ ਕਲੱਚ ਪ੍ਰੈਸ ਕਰੋ, ਠੀਕ ਹੈ, ਨਿਕਲੀ ਗੱਡੀ। ਚਲੋ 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 ਚਲੋ। ਸ਼ੀਸ਼ਾ ਦੇਖ ਕੇ ਇਹਨੂੰ ਓਵਰਟੇਕ ਕਰੋ, ਰੇਸ ਵਧਾ ਦਿਓ ਮਾੜੀ ਜ਼ਿਆਦਾ ਵਧਾ ਦਿਓ ਰੇਸ, ਛੇਤੀ ਓਵਰਟੇਕ ਕਰੋ, ਹੋਰ ਵਧਾਓ। ਹਾਂ ਠੀਕ ਹੈ। ਆ ਦੇਖ ਲਓ, ਹੁਣ ਰੋਡ ਇੱਥੇ ਖਾਲੀ ਹੈ ਨਾ, ਇੱਥੋਂ ਰੇਸ ਵਧਾ ਕੇ ਤੁਸੀਂ ਹੁਣ ਗੇਅਰ ਚੇਂਜ ਕਰਨਾ।
ਹਾਂ।
ਹੂੰ, ਠੀਕ ਹੈ, ਚਲੋ। ਹਾਂ ਠੀਕ ਹੈ, ਹੁਣ ਸਹੀ ਆ। ਉਹ ਕਲੱਚ ਤੋਂ ਬਗੈਰ ਨਹੀਂ ਗੇਅਰ ਪੈਂਦਾ ਹੁੰਦਾ। ਹੌਰਨ ਸਹੀ ਹੈ।